ਮੈਂ ਸੁਖਮੰਦਰ ਸਿੰਘ ਗਜਨਵਾਲਾ, ਰਾਸ਼ਟਰੀ ਪ੍ਰਧਾਨ, All India Mazhabi Sikh Welfare Association। ਮੈਂ ਅੱਜ ਪੰਜਾਬ ਦੇ ਐਸਸੀ, ਬੀਸੀ, ਓਬੀਸੀ ਲੋਕਾਂ ਦੇ ਧਿਆਨ ਦੇ ਵਿੱਚ ਅਤੇ ਸਰਕਾਰ ਦੇ ਧਿਆਨ ਦੇ ਵਿੱਚ ਇੱਕ ਅਹਿਮ ਮੁੱਦਾ ਉਠਾਉਣ ਜਾ ਰਿਹਾ ਹਾਂ। ਪੰਜਾਬ ਵਿੱਚ ਪਿਛਲੀਆਂ ਸਰਕਾਰਾਂ ਨੇ, ਜਿਹਦੇ ਵਿੱਚ ਕੈਪਟਨ ਅਮਰਿੰਦਰ ਸਿੰਘ, ਉਸ ਤੋਂ ਬਾਅਦ ਚਰਨਜੀਤ ਸਿੰਘ ਚੰਨੀ, ਜਿਨ੍ਹਾਂ ਨੇ ਪੰਜਾਬ ਦੀਆਂ ਕੋਆਪਰੇਟਿਵ ਸੁਸਾਇਟੀਆਂ ਦੇ ਵਿੱਚ ਗੈਰ ਜ਼ਰਾਇਤੀ ਲੋਕ, ਜਿਨ੍ਹਾਂ ਵਿੱਚ ਐਸਸੀ, ਬੀਸੀ ਤੇ ਓਬੀਸੀ ਲੋਕ ਆਉਂਦੇ ਆ, ਉਹਨਾਂ ਦੇ ਕੋਆਪਰੇਟਿਵ ਸੁਸਾਇਟੀਆਂ ਵਿੱਚ ਖਾਤੇ ਖੁਲ੍ਹਵਾਉਣ ਸੰਬੰਧੀ ਸਰਕਾਰ ਦਾ ਫੈਸਲਾ ਹੋਇਆ ਸੀ, ਜਿਸ ਵਿੱਚ ਬਹੁਤ ਸਾਰੇ ਪਿੰਡਾਂ ਦੇ ਵਿੱਚ ਕਾਪੀਆਂ ਬਣਾਈਆਂ ਗਈਆਂ ਸੀ, ਖਾਤੇ ਖੁੱਲ੍ਹੇ ਸੀ ਅਤੇ ਉਹ ਕੋ ਉਹ ਲੋਕ ਕੋਆਪਰੇਟਿਵ ਸੁਸਾਇਟੀ ਦੇ ਮੈਂਬਰ ਬਣੇ ਸਨ, ਜਿਹਦੇ ਅਨੁਸਾਰ ਉਹ ਸੁਸਾਇਟੀ ਕੋਲੋਂ ਆਪਣੇ ਕੰਮ ਧੰਦੇ ਲਈ ਨੌ ਹਜ਼ਾਰ ਦਾ ਕਰਜ਼ਾ ਲੈ ਸਕਦੇ ਸਨ, ਜਿਹੜਾ ਛੇ ਮਹੀਨੇ ਦੇ ਵਿੱਚ ਵਾਪਸ ਕਰਨਾ ਹੁੰਦਾ ਸੀ। ਪਰ ਉਸ ਤੋਂ ਬਾਅਦ ਜਿਹੜੀ ਮੌਜੂਦਾ ਸਰਕਾਰ ਹੈ, ਮਾਨ ਸਰਕਾਰ ਹੈ, ਜਿਹਨੂੰ ਲਗਭਗ ਬਣੇ ਸਾਢੇ ਤਿੰਨ ਸਾਲ ਹੋ ਚੱਲੇ ਨੇ, ਉਸ ਸਰਕਾਰ ਨੇ ਇਸ ਪਾਸੇ ਕੋਈ ਧਿਆਨ ਨਹੀਂ ਦਿੱਤਾ। ਤਾਂ ਜਿਨ੍ਹਾਂ ਲੋਕਾਂ ਦੇ ਖਾਤੇ ਖੁੱਲ੍ਹੇ ਸੀ, ਕਾਪੀਆਂ ਬਣੀਆਂ ਸੀ, ਜਾਂ ਤਾਂ ਉਹਨਾਂ ਦੇ ਖਾਤੇ ਬੰਦ ਹੋ ਗਿਆ, ਕਾਪੀਆਂ ਜਿਹੜੀਆਂ ਇਨਵੈਲਿਡ ਹੋ ਗਈਆਂ ਅਤੇ ਜਿਹੜਾ ਉਹਨਾਂ ਨੂੰ ਵੋਟ ਪਾਉਣ ਦਾ ਅਧਿਕਾਰ ਸੀ ਉਹ ਵੀ ਜਿਹੜਾ ਹੈਗਾ ਲਗਭਗ ਖਤਮ ਹੋ ਗਿਆ। ਅਸੀਂ All India Mazhabi Sikh Welfare Association ਵੱਲੋਂ ਪੰਜਾਬ ਸਰਕਾਰ ਕੋਲੋਂ ਮੰਗ ਕਰਦੇ ਹਾਂ ਕਿ ਕੋਆਪਰੇਟਿਵ ਸੁਸਾਇਟੀਆਂ ਦੇ ਵਿੱਚ ਐਸਸੀ, ਬੀਸੀ, ਓਬੀਸੀ ਲੋਕਾਂ ਦੇ ਜਿਹੜੇ ਹੈਗੇ ਆ ਉਹ ਖਾਤੇ ਖੋਲ੍ਹੇ ਜਾਣ, ਉਹਨਾਂ ਨੂੰ ਮੈਂਬਰ ਬਣਾਇਆ ਜਾਵੇ, ਕਾਪੀਆਂ ਜਾਰੀ ਕੀਤੀਆਂ ਜਾਣ ਅਤੇ ਜਿਹੜੀਆਂ ਕਾਪੀਆਂ ਦੀ ਮਿਆਦ ਪੁੱਗੀ ਆ ਉਹ ਰੀਨਿਊ ਕੀਤੀਆਂ ਜਾਣ ਅਤੇ ਜਿਹੜਾ ਸਰਕਾਰ ਨੇ ਨੌ ਹਜ਼ਾਰ ਉਹਨਾਂ ਨੂੰ ਕਰਜ਼ਾ ਦੇਣ ਦੀ ਗੱਲ ਕਹੀ ਸੀ, ਉਹ ਕਰਜ਼ਾ ਵਧਾ ਕੇ ਪੰਜਾਹ ਹਜ਼ਾਰ ਤੋਂ ਲੈ ਕੇ ਇੱਕ ਲੱਖ ਤੱਕ ਜਿਹੜਾ ਹੈਗਾ ਉਹਨਾਂ ਨੂੰ ਕਰਜ਼ਾ ਲੈਣ ਦੀ ਸਹੂਲਤ ਦਿੱਤੀ ਜਾਵੇ, ਤਾਂ ਜੋ ਉਹ ਆਪਣੇ ਕੰਮ ਧੰਦੇ, ਸਹਾਇਕ ਕੰਮ ਧੰਦੇ ਚਲਾ ਸਕਣ ਅਤੇ ਆਪਣੀ ਰੋਜੀ ਰੋਟੀ ਅਤੇ ਆਪਣੇ ਬੱਚਿਆਂ ਦਾ ਪਾਲਣ ਪੋਸ਼ਣ ਕਰ ਸਕਣ। ਕਿਉਂਕਿ ਸਰਕਾਰਾਂ ਨੇ ਬਹੁਤ ਲੰਬੇ ਸਮੇਂ ਤੋਂ ਐਸਸੀ, ਬੀਸੀ ਅਤੇ ਓਬੀਸੀ ਲੋਕਾਂ ਨੂੰ ਅੱਖੋਂ ਪਰੋਖੋ ਕੀਤਾ ਹੋਇਆ ਹੈ ਅਤੇ ਸਭ ਤੋਂ ਜ਼ਿਆਦਾ ਜਿਹੜੀ ਉਹਨਾਂ ਦੀ ਆਰਥਿਕ ਜਿਹੜੀ ਹਾਲਤ ਹੈ, ਮੰਦੀ ਹਾਲਤ ਹੋਈ ਪਈ ਆ, ਤਾਂ ਉਹਨੂੰ ਆਰਥਿਕ ਹਾਲਤ ਨੂੰ ਸੁਧਾਰਨ ਲਈ ਸਰਕਾਰ ਜਿਹੜੀ ਹੈਗੀ ਆ ਲਗਭਗ ਇਹ ਵੀ ਪਤਾ ਲੱਗਾ ਹੈਗਾ ਕਿ ਪੰਜ ਛੇ ਸਾਲਾਂ ਤੋਂ ਜਿਹੜੇ ਹੈਗੇ ਆ ਸਰਕਾਰ ਨੇ ਜਿਹੜੀਆਂ ਨਵੀਆਂ ਕਾਪੀਆਂ, ਜਿਹੜੀਆਂ ਖਾਤੇ, ਨਵੇਂ ਖਾਤੇ ਖੋਲ੍ਹੇ ਜਾਣੇ ਹੈਗੇ ਆ, ਉਹ ਨਹੀਂ ਖੋਲ੍ਹੇ ਜਾ ਰਹੇ ਅਤੇ ਨਾ ਹੀ ਜਿਹੜਾ ਹੈਗਾ ਕਿਸੇ ਨੂੰ ਅਜੇ ਕਰਜ਼ਾ ਦਿੱਤਾ ਜਾ ਰਿਹਾ ਹੈਗਾ। ਤਾਂ ਇਸ ਲਈ ਜ਼ਰੂਰੀ ਹੈਗਾ ਕਿ ਸਾਰੇ ਹੀ ਪਿੰਡਾਂ ਦੇ ਵਿੱਚ ਜਿੱਥੇ ਕੋਆਪਰੇਟਿਵ ਸੁਸਾਇਟੀਆਂ ਬਣੀਆਂ, ਉਹਨਾਂ ਪਿੰਡਾਂ ਦੇ ਲੋਕਾਂ ਨੂੰ ਇਹ ਜਿਹੜੇ ਐਸਸੀ, ਬੀਸੀ, ਓਬੀਸੀ ਲੋਕ ਆ, ਉਹਨਾਂ ਦੇ ਜਿਹੜੇ ਖਾਤੇ ਹੈਗੇ ਆ ਖੋਲ੍ਹ ਕੇ ਉਹਨਾਂ ਨੂੰ ਇਹ ਲੋਨ ਲੈਣ ਦੀ ਜਿਹੜੀ ਸਹੂਲਤ ਹੈਗੀ ਆ ਜਾਂ ਵੋਟ ਪਾਉਣ ਦੀ ਸਹੂਲਤ ਹੈਗੀ ਆ, ਉਹ ਦਿੱਤੀ ਜਾਵੇ, ਤਾਂ ਜੋ ਉਹ ਸਰਕਾਰ ਦਾ ਜਿਹੜਾ ਸੰਸਥਾਵਾਂ ਹੈਗੀਆਂ, ਅਦਾਰੇ ਆ, ਉਹਨਾਂ ਦੇ ਵਿੱਚ ਉਹਨਾਂ ਦੀ ਹਿੱਸੇਦਾਰੀ ਹੋਵੇ, ਉਹ ਵੀ ਜਿਹੜਾ ਹੈਗਾ ਆਪਣਾ ਬਣਦਾ ਯੋਗਦਾਨ ਪਾ ਸਕਣ। ਇਸ ਲਈ ਮੇਰੀ ਬੇਨਤੀ ਹੈਗੀ ਆ ਸਰਕਾਰ ਨੂੰ ਕਿ ਉਹ ਜਿਹੜੇ ਹੈਗੇ ਆ ਇਹ ਖਾਤੇ ਖੋਲ੍ਹਣ। ਪਰ ਕਈ ਪਿੰਡਾਂ 'ਚ ਪਤਾ ਲੱਗਾ ਹੈਗਾ ਕਿ ਅਜੇ ਤੱਕ ਜਿਹੜੇ ਐਸਸੀ ਲੋਕਾਂ ਦੇ ਜਾਂ ਬੀਸੀ ਲੋਕਾਂ ਦੇ ਆ ਜਾਂ ਓਬੀਸੀ ਲੋਕਾਂ ਦੇ ਹੈਗੇ ਆ, ਉਹ ਖਾਤੇ ਨਹੀਂ ਖੋਲ੍ਹੇ ਗਏ, ਨਾ ਹੀ ਉਹਨਾਂ ਦੀ ਵੋਟ ਬਣਾਈ ਗਈ ਹੈਗੀ ਆ, ਨਾ ਹੀ ਉੱਥੋਂ ਕੋਆਪਰੇਟਿਵ ਸੁਸਾਇਟੀ ਦੇ ਵਿੱਚ ਉਹਨਾਂ ਨੂੰ ਲੋਨ ਮਿਲਦਾ ਹੈਗਾ। ਇਸ ਲਈ ਸਰਕਾਰ ਇਸ ਪਾਸੇ ਜਿਹੜਾ ਹੈਗਾ ਫੌਰਨ ਧਿਆਨ ਦੇਵੇ ਅਤੇ ਇਹਨਾਂ ਲੋਕਾਂ ਨੂੰ ਜਿਹੜਾ ਹੈਗਾ ਸਰਕਾਰ ਵੱਲੋਂ ਜਿਹੜੀ ਪਿਛਲੀਆਂ ਸਰਕਾਰਾਂ ਵੱਲੋਂ ਜੋ ਨੋਟੀਫਿਕੇਸ਼ਨ ਕੀਤਾ ਗਿਆ ਸੀ, ਜੋ ਸਹੂਲਤ ਦਿੱਤੀ ਗਈ ਸੀ, ਉਹ ਐਨ ਬਿਨ ਲਾਗੂ ਕਰਕੇ ਇਹਨਾਂ ਨੂੰ ਪੰਜਾਹ ਹਜ਼ਾਰ ਤੋਂ ਲੈ ਕੇ ਇੱਕ ਲੱਖ ਦਾ ਜਿਹੜਾ ਹੈਗਾ ਉਹ ਲੋਨ ਦਿੱਤਾ ਜਾਵੇ ਅਤੇ ਨਾਲ ਹੀ ਜਿਹੜਾ ਹੈਗਾ ਕੋਆਪਰੇਟਿਵ ਸੁਸਾਇਟੀਆਂ ਦੀ ਚੋਣਾਂ ਦੇ ਵਿੱਚ ਜਿਹੜੀ ਉਹਨਾਂ ਦੀ ਵੋਟ ਹੈਗੀ ਆ, ਉਹਨਾਂ ਵੋਟਾਂ ਵੋਟ ਬਣਾ ਕੇ ਉਹਨਾਂ ਦੀ ਉਹਨਾਂ ਵਿੱਚ ਉਹਨਾਂ ਨੂੰ ਹਿੱਸਾ ਲੈਣ ਦੀ ਇਜਾਜ਼ਤ ਦਿੱਤੀ ਜਾਵੇ, ਤਾਂ ਜੋ ਉਹ ਵੀ ਜਿਹੜਾ ਹੈਗਾ ਇਸ ਡੈਮੋਕ੍ਰੈਟਿਕ ਦੇਸ਼ ਦੇ ਵਿੱਚ ਆਪਣੇ ਅਧਿਕਾਰਾਂ ਦੀ ਵਰਤੋਂ ਕਰਦੇ ਹੋਏ ਅੱਗੇ ਵੱਧ ਸਕਣ ਅਤੇ ਆਪਣਾ ਆਰਥਿਕ ਪੱਧਰ ਉੱਚਾ ਕਰ ਸਕਣ। ਤਾਂ ਮੈਂ ਇੱਕ ਵਾਰੀ ਫਿਰ ਪੰਜਾਬ ਸਰਕਾਰ ਨੂੰ ਅਤੇ ਸਾਰੇ ਹੀ ਪੰਜਾਬ ਦੇ ਐਸਸੀ, ਬੀਸੀ, ਓਬੀਸੀ ਲੋਕਾਂ ਨੂੰ ਮੈਂ ਬੇਨਤੀ ਕਰਦਾ ਕਿ ਆਓ ਆਪਾਂ ਸਾਰੇ ਜਿਹੜਾ ਹੈਗਾ ਆਪਣਾ ਹਿੱਸਾ ਲੈਣ ਲਈ ਸਰਕਾਰ 'ਤੇ ਆਪਾਂ ਦਬਾਅ ਬਣਾਈਏ, ਸਰਕਾਰ ਕੋਲ ਇਹ ਮੰਗ ਕਰੀਏ ਕਿ ਸਰਕਾਰ ਜਿਹੜੀ ਹੈਗੀ ਆ ਪਿਛਲੀਆਂ ਸਰਕਾਰਾਂ ਦੇ ਨੋਟੀਫਿਕੇਸ਼ਨ ਜਿਹੜੀ ਹੈਗੀ ਆ ਕੋਆਪਰੇਟਿਵ ਸੁਸਾਇਟੀਆਂ ਦੇ ਵਿੱਚ ਖਾਤਾ ਖੁਲ੍ਹਾਉਣ ਦਾ, ਕਾਪੀ ਬਣਾਉਣ ਦਾ ਅਤੇ ਵੋਟ ਪਾਉਣ ਦਾ ਜਿਹੜਾ ਹੈਗਾ ਅਧਿਕਾਰ ਉਹਨਾਂ ਨੂੰ ਮਿਲ ਸਕੇ। ਸਾਰਿਆਂ ਦਾ ਮੈਂ ਧੰਨਵਾਦ ਕਰਦਾ ਹਾਂ। ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।